ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਕਣਕ ਦੀ ਫਸਲ ਨੂੰ ਅੱਗ ਲੱਗਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਹੁਣ ਤੱਕ ਹਜ਼ਾਰਾਂ ਹੀ ਏਕੜ ਦੀ ਕਣਕ ਦੀ ਫਸਲ ਇਸ ਅੱਗ ਦੀ ਲਪੇਟ ਦੇ ਵਿੱਚ ਆ ਚੁੱਕੀ ਹੈ। ਜਿੱਥੇ ਇੱਕ ਪਾਸੇ ਸਰਕਾਰਾਂ ਅੱਗੇ ਗੁਹਾਰ ਲਾਈ ਜਾ ਰਹੀ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ, ਤਾਂ ਦੂਜੇ ਪਾਸੇ ਆਪਣੇ ਪੱਧਰ ਤੇ ਹੀ ਪਿੰਡ ਵਾਸੀਆਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ। ਅਜਿਹੀ ਇੱਕ ਮਿਸਾਲ ਦੇਖਣ ਨੂੰ ਮਿਲੀ ਫਰੀਦਕੋਟ ਜ਼ਿਲ੍ਹੇ ਦੇ ਹਲਕਾ ਕੋਟਕਪੂਰਾ ਦੇ ਪਿੰਡ ਢਿੱਲਵਾਂ ਦੀ, ਜਿੱਥੇ ਪਿੰਡ ਦੀ ਨੌਜਵਾਨ ਸਭਾ ਵੱਲੋਂ ਉਪਰਾਲਾ ਕੀਤਾ ਗਿਆ। ਉਹਨਾਂ ਵੱਲੋਂ ਕਿਸਾਨਾਂ ਲਈ ਤੂੜੀ ਅਤੇ ਕਣਕ ਇਕੱਠੀ ਕੀਤੀ ਜਾ ਰਹੀ ਹੈ। ਇਸ ਵਿੱਚ ਪਿੰਡ ਵਾਸੀ ਵੀ ਵੱਧ ਚੜ੍ਹ ਕੇ ਸਹਿਯੋਗ ਦੇ ਰਹੇ ਨੇ ਅਤੇ ਪਿੰਡ ਵਾਸੀ ਜਿੱਥੇ ਤੂੜੀ ਅਤੇ ਕਣਕ ਦੇ ਨਾਲ ਪੈਸਿਆਂ ਦੀ ਵੀ ਮਦਦ ਕਰ ਰਹੇ ਨੇ। ਇਸ ਸ਼ਲਾਘਾਯੋਗ ਕੰਮ ਬਾਰੇ ਕੀ ਕਹਿੰਦੇ ਨੇ ਪਿੰਡ ਵਾਸੀ, ਤੁਸੀਂ ਵੀ ਸੁਣੋ ਉਹਨਾਂ ਦੀ ਜ਼ੁਬਾਨੀ।
ਅਸੀਂ ਤਾਂ ਨਾ ਲੋਕਾਂ ਦੇ ਸਹਿਯੋਗ ਨਾਲ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਮਦਦ ਕਰ ਰਹੇ ਹਾਂ ਬਾਈ। ਬਾਕੀ ਪੰਚਾਇਤ ਬਾਈ ਨਾਲ ਸਾਰੀ ਲੱਗੀ ਵੀ ਆ, ਸਾਰੇ ਪਿੰਡ ਦੇ ਨੌਜਵਾਨ ਸਾਡੇ ਨਾਲ ਲੱਗੇ ਵੀ ਆ ਬਾਈ। ਅਸੀਂ ਤਾਂ ਕਰਕੇ।
ਕਿੰਨਾ ਕੁ ਲੋਕਾਂ ਦਾ ਨੁਕਸਾਨ ਹੋ ਗਿਆ?
ਨੁਕਸਾਨ ਬਾਈ ਘਰ ਹੈਗੇ ਆ 10-15 ਘਰ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਬਾਈ, ਬਹੁਤ ਨੁਕਸਾਨ ਹੋਇਆ।
ਪਿੰਡ ਦੇ ਵਿੱਚੋਂ ਇਕੱਠੇ ਕਰ ਰਹੇ ਹੋ ਸਾਰੇ?
ਹਾਂ, ਪਿੰਡ ਚੋਂ ਬਾਈ, ਹਾਂ, ਪਿੰਡ ਚੋਂ ਬਾਈ। ਨਗਰ ਬਾਹਲਾ ਬਾਈ ਸਾਥ ਦੇਈ ਜਾਂਦਾ ਸਾਡਾ ਸਾਰਾ ਪਿੰਡ। ਜਿਹਦੇ ਘਰੇ ਜਾਂਦੇ ਆ ਬਾਈ, ਹਰੇਕ ਕੋਈ ਨਹੀਂ ਮੋੜਦਾ, ਹਰੇਕ ਕਹਿੰਦਾ ਉਹ ਪਈ ਆ ਕਣਕ, ਭਰ ਲਓ ਗੱਟੇ ਬਾਈ, ਭਰ ਲਓ ਗੱਟੇ ਬਾਈ। ਲੋਕਾਂ 'ਚ ਹੀ ਰੱਬ ਵਸਦਾ, ਲੋਕ ਹੀ ਮਦਦ ਕਰੀ ਜਾਂਦੇ ਆ ਬਾਈ।
ਇਕੱਠੇ ਕਰ ਕਰਕੇ ਫਿਰ ਵੰਡ ਦੋਗੇ ਸਾਰੇ?
ਹਾਂ ਬਈ ਹਾਂ, ਉਹ ਨਹੀਂ, ਉਹ ਪੰਚਾਇਤ ਦਾ ਕੰਮ ਆ ਬਈ। ਉਹ ਪੰਚਾਇਤ ਦੇ ਸਿਆਣੇ ਬੰਦੇ ਉਹ ਡਿਸੀਜਨ ਲੈਣਗੇ ਕਿਹੜੇ ਹਿਸਾਬ ਨਾਲ ਕਿੰਨੀ ਕਿੰਨੀ, ਕਿਹੜੇ ਹਿਸਾਬ ਨਾਲ ਕਿਹਨੂੰ ਕਿਹਨੂੰ ਦੇਣੀ ਆ, ਕਿਵੇਂ ਕਰਨੀ ਆ। ਉਹ ਨਗਰ ਪੰਚਾਇਤ ਦਾ ਸਾਂਝੇ ਤੌਰ ਤੇ ਉਹਨਾਂ ਦਾ ਕੰਮ ਆ। ਸਾਡੇ ਚੇਅਰਮੈਨ ਸਾਹਿਬ ਆ ਬਾਈ ਸੁਖਜੀਤ ਆ, ਸਰਪੰਚ ਸਾਹਿਬ ਆ ਬਾਈ, ਉਹ ਡਿਸੀਜਨ ਉਹ ਲੈਣਗੇ ਵੀ ਕਿੰਨੀ ਕਿੰਨੀ ਦੇਣੀ ਆ, ਕਿਸੇ ਨੂੰ 5 ਕਿਲੋ ਦੇਣੀ ਆ, ਕਿਸੇ ਨੂੰ 10 ਕਿਲੋ ਦੇਣੀ ਆ, ਉਹ ਸਾਰਾ ਉਹ ਪੰਚਾਇਤ ਦਾ ਕੰਮ ਰਹਿ ਗਿਆ। ਤੇ ਬਾਈ 10 ਕਿੱਲੇ ਇਹਦੇ ਸੜ ਗਏ, ਪੰਜ ਇਹਦੇ ਭਰਾ ਦੇ, ਪੰਜ ਇਹਦੇ ਆਪ ਦੇ, ਠੇਕੇ ਤੇ ਵਾਹਣ ਸੀ ਬਾਈ ਇਹਦਾ।
ਹਾਂਜੀ, ਕੀ ਨਾਮ ਤੁਹਾਡਾ?
ਤੇ ਹਰਜਿੰਦਰ ਸਿੰਘ ਦਾ ਨਾਂ ਲੱਗਿਆ।
ਹਰਜਿੰਦਰ ਸਿੰਘ ਹੈ ਜੀ। ਮੇਰੇ ਆਪ 5 ਕਿੱਲੇ ਮੇਰੇ, ਪੰਜ ਮੇਰੇ ਭਾਈ ਦੇ, 10 ਕਿੱਲੇ ਸਾਡੇ ਸੜ ਗਏ ਆ ਜੀ। ਸਾਡੋ 10 ਕਿੱਲੇ ਕੋਲੋਂ ਅੱਗ ਲੱਗੀ ਹੈ। ਸਾਡਾ ਮੇਰਾ ਭਤੀਜਾ ਚਾਹ ਲੈ ਕੇ ਗਿਆ ਸੀ, ਕਣਕ ਅਸੀਂ ਵੱਢੀ ਜਾਂਦੇ ਸੀਗੇ ਜੀ। ਉਹ ਮਸ਼ੀਨ ਵਾਲਾ ਸੀ, ਉਹ ਡਰਾਈਵਰ ਸੀ ਇਕੱਲਾ। ਉਹ ਮੇਰੇ 5 ਕਿੱਲੇ ਰਹਿ ਗਏ ਸੀ, ਮੇਰੇ ਭਾਈ ਦੀ ਦੂਜੀ ਵੱਢੀ ਗਈ ਸੀ, ਜਿਹੜੇ ਪਾਸੇ 5 ਕਿੱਲੇ ਸੀ ਉਹ ਸੜੇ ਆ ਜੀ। ਤੇ ਅਸੀਂ ਡਰਾਈਵਰ ਨੂੰ ਮੈਂ ਆਖਿਆ ਜੀ ਰੋਟੀ ਖਾ ਲਾ, ਚਾਹ ਪੀ ਲਾ, ਤੂੰ ਇਕੱਲਾ ਵੀ ਬਾਅਦ ਚ ਵੱਢ ਲਾਂਗੇ। ਤੇ ਮੈਂ ਰੋਟੀ ਖੋਲ੍ਹ ਕੇ ਉਹਨੂੰ ਫੜਾਤੀ ਹੈ, ਪਾਣੀ ਪਾਤਾ, ਮੈਂ ਪਾਣੀ ਦਾ ਗਲਾਸ ਪੀ ਕੇ ਸਬਜ਼ੀ ਪਾਉਣ ਲੱਗਾ ਜੀ। ਮੈਨੂੰ ਕੰਨ ਵਲੇਲ ਜਿਹੀ ਸੁਣੀ, ਜਦੋਂ ਮੈਂ ਸੜਕ ਲਈ ਵੇਖਿਆ ਤੇ ਲਾਟ ਨਿਕਲਿਆ ਜੀ। ਫਿਰ ਉਹ ਡਰਾਈਵਰ ਸੀ ਮਜ਼੍ਹਬੀ ਸਿੱਖ, ਉਹਨੂੰ ਮੈਂ ਆਖਿਆ ਬਾਈ ਰੋਟੀ ਰਾਟੀ ਦੀ ਮਾਰ ਢੋਈ, ਤੂੰ ਆਪਦੀ ਮਸ਼ੀਨ ਬਾਹਰ ਕੱਢ, ਅੱਗ ਤਾਂ ਆ ਗਈ। ਉਹ ਮੈਨੂੰ ਆਂਹਦਾ ਬਾਈ ਅੱਗ ਤਾਂ ਸੜਕ ਤੇ ਆ। ਮੈਂ ਕਿਹਾ ਨਹੀਂ ਜੀ ਸੜਕ ਤੇ ਨਹੀਂ, ਇਹ ਤਾਂ ਹਵਾ ਬਹੁਤ ਜ਼ਿਆਦਾ ਹਨੇਰੀ ਵਗਦੀ ਆ, ਅੱਗ ਤਾਂ ਪੈਰਾਂ 'ਚ ਆ ਗਈ। ਅਸੀਂ ਉੱਥੋਂ ਜੀ ਤੋਰਿਆ ਤੇ 2 ਕਿੱਲੇ ਦੂਰ ਲਗਾਏ ਆ, ਅੱਗ ਸਾਡਾ ਰਸਤਾ ਸੀ ਉਹ ਪਈ ਟੱਪ ਗਈ। ਮੁੜ ਕੇ ਵਾਹਣਾ ਵਿੱਚ ਦੀ ਜਾ ਕੇ ਅਸੀਂ ਟਰੈਕਟਰ ਤੇ ਮਸ਼ੀਨ ਸੜਕ ਤੇ ਚੜ੍ਹਾਈ ਹੈ।
ਕਣਕ ਤੁਹਾਡੀ ਬਚੀ ਵੀ ਹੈ ਕੁਛ?
ਹਾਂ, ਕੁਛ ਬਚੀ ਸੀਗੀ ਜੀ, ਮੇਰੇ ਭਾਈ ਨੇ ਪਹਿਲਾਂ ਵੱਢ ਲਈ, ਉਹ ਬਚੀ ਸੀ ਜੀ, ਦੂਜੀ ਸੜ ਗਈ।
ਤੁਹਾਡੀ ਸਾਰੀ ਸੜ ਗਈ?
ਹਾਂ, ਮੇਰੀ ਸਾਰੀ ਸੜ ਗਈ ਜੀ। ਮੇਰੇ ਭਾਈ ਦੇ 5 ਕਿੱਲੇ ਸੀ, ਉਹ ਟੁੱਟਵੇਂ ਸੂਏ ਦੇ ਪਰਲੇ ਦਾ।
ਪਿੰਡ ਵਾਸੀ ਮਦਦ ਕਰ ਰਹੇ ਆ, ਕਿਵੇਂ ਖੁਸ਼ੀ ਹੋ ਰਹੀ ਹੈ?
ਹਾਂ ਜੀ, ਪੂਰੀ ਖੁਸ਼ੀ ਹੈ ਜੀ। ਪਿੰਡ 'ਚੋਂ ਸਹਿਯੋਗ ਸਾਨੂੰ ਬਹੁਤ ਮਿਲ ਰਿਹਾ। ਕੋਈ ਜਿਹਦੇ ਕੋਲ ਪੈਲੀ ਹੈ ਨਹੀਂ, ਉਹ ਮਾਇਆ ਦਾ ਸਹਿਯੋਗ ਦੇ ਰਿਹਾ, ਜਿਹਦੇ ਕੋਲ ਕਣਕ ਹੈ, ਉਹ ਸਾਨੂੰ ਕਹਿ ਦਿੰਦੇ ਵੀ ਆਹ ਢੇਰੀ ਪਈ ਹੈ, ਜਿੰਨੀ ਮਰਜ਼ੀ ਆਪਦੀ ਪਾ ਕੇ ਲੈ ਜਾਓ।
ਤੁਹਾਨੂੰ ਇਹ ਮਹਿਸੂਸ ਹੋ ਗਿਆ ਨਾ ਵੀ ਹੁਣ ਰੋਟੀ ਕਿੱਥੋਂ ਖਾਵਾਂਗੇ, ਕਣਕ ਵੀ ਹੈ ਨਹੀਂ?
ਪੂਰਾ, ਹਾਂ ਜੀ, ਪੂਰਾ ਮਹਿਸੂਸ ਹੋ ਗਿਆ। ਘਰੇ ਬੱਚੇ ਬੁੜੀਆਂ ਰੋਈ ਜਾਂਦੀਆਂ ਸੀ ਬਾਹਰ, ਅਸੀਂ ਗਏ ਸੀ ਛਿੱਟੇ ਵਾਹਣ 'ਚ ਵੇਖੇ, ਰੋਣ ਆਉਂਦਾ ਸੀਗਾ ਜੀ।
ਖੇਤ।
ਰਾਜਵਿੰਦਰ ਸਿੰਘ ਹੈ ਜੀ ਢਿੱਲੋਂ, ਮੈਂ ਸਰਪੰਚ ਹਾਂ ਪਿੰਡ ਢਿੱਲਵਾਂ ਕਲਾਂ ਦਾ ਤੇ ਨਾਲ ਮੇਰੀ ਪੰਚਾਇਤ ਖੜੀ ਹੋਈ ਹੈ ਜੀ। ਮਤਲਬ ਕਿ ਇਹ ਹੈ ਕਿ ਅੱਜ ਤੋਂ 4 ਕੁ ਦਿਨ ਪਹਿਲਾਂ ਇੱਕ ਬਹੁਤ ਦੁਖਦਾਈ ਘਟਨਾ ਵਾਪਰੀ ਸੀ ਪਿੰਡ ਢਿੱਲਵਾਂ ਕਲਾਂ ਦੇ ਵਿੱਚ। ਇੱਕ ਅੱਗ ਲੱਗ ਗਈ ਸੀ ਖੜੀ ਕਣਕ ਨੂੰ, ਜੋ ਕਿ ਚਾਰਾਂ ਪਿੰਡਾਂ ਤੱਕ ਪਹੁੰਚੀ ਹੈ ਤੇ ਹਜ਼ਾਰਾਂ ਏਕੜ ਨੁਕਸਾਨ ਕਾਫੀ ਹੋ ਚੁੱਕਿਆ ਸੀ। ਤੇ ਜਿਸ ਵਿੱਚ ਢਿੱਲਵਾਂ ਪਿੰਡ ਦੀ ਇਕੱਲੇ ਦੀ 100 ਕਿੱਲਾ ਕਣਕ ਖੜੀ ਜੋ ਕਿ ਸੀਗੀ, ਉਹਨੂੰ ਅੱਗ ਲੱਗ ਗਈ ਸੀ, ਉਹ ਸੜ ਗਈ ਸੀ। ਤੇ ਜਿਸ ਵਿੱਚ ਵੀ 15-14 ਘਰਾਂ ਦੇ ਇਹ ਆਏ ਆ, ਲਪੇਟ 'ਚ ਆ ਗਏ ਸੀ ਘਰ। ਤੇ ਉਹਦੇ ਵਿੱਚ ਇਹ ਹੈ ਕਿ ਵੀ ਕੁਛ ਘਰ ਇਹ ਸੀ ਜਿਹਨਾਂ ਕੋਲ ਖਾਣ ਜੋਗੀ ਕਣਕ ਨਹੀਂ ਬਚੀ ਤੇ ਉਹਨਾਂ ਨੇ ਠੇਕੇ 'ਤੇ ਜ਼ਮੀਨਾਂ ਲਈਆਂ ਹੋਈਆਂ ਸਨ, ਉਹਨਾਂ ਕੋਲ ਕੁਛ ਵੀ ਨਹੀਂ ਬਚਿਆ। ਤੇ ਉਹਦੇ ਲਈ ਅਸੀਂ ਇੱਕ ਉਪਰਾਲਾ ਕੀਤਾ, ਇੱਕ ਪਿੰਡ ਵਾਸੀਆਂ ਨੇ ਪੰਚਾਇਤ ਵੱਲੋਂ, ਸਾਡੇ ਦੋ ਪੰਚਾਇਤਾਂ, ਗੁਰੂ ਤੇਗ ਬਹਾਦਰ ਨਗਰ ਪੰਚਾਇਤ, ਉਹਨਾਂ ਦੇ ਮੈਂਬਰ ਸਾਹਿਬ ਖੜ੍ਹੇ ਨੇ। ਅਸੀਂ ਇੱਕ ਉਪਰਾਲਾ ਕੀਤਾ ਕਿ ਆਪਾਂ ਕਿਉਂ ਨਾ ਇਹਨਾਂ ਦਾ ਕੁਛ ਨਾ ਕੁਛ ਭਰਪਾਈ ਕਰੀਏ ਤੇ ਅਸੀਂ ਉਹਦੇ ਲਈ ਇੱਕ ਜਨ ਸਭਾ ਇਕੱਠੀ ਕੀਤੀ ਤੇ ਉੱਥੇ ਲੋਕਾਂ ਦਾ ਇਕੱਠ ਕੀਤਾ ਤੇ ਕਾਫੀ ਸਾਨੂੰ ਲੋਕਾਂ ਨੇ ਹੰਗਾਰਾ ਦਿੱਤਾ ਕਿ ਹਾਂ ਵੀ ਤੁਸੀਂ ਲੱਗੋ, ਇਹਦੇ ਨਾਲ ਆ। ਤੇ ਅਸੀਂ 2 ਦਿਨਾਂ ਤੋਂ ਇਹ ਕੰਮ ਕਰ ਰਹੇ ਹਾਂ, ਅਸੀਂ ਘਰ ਘਰ ਜਾ ਕੇ ਕਣਕ ਇਕੱਠੀ ਕਰ ਰਹੇ ਹਾਂ ਤੇ ਸਾਨੂੰ ਇੱਕ ਇੰਨਾ ਕੁ ਵਧੀਆ ਸਹਿਯੋਗ ਮਿਲ ਰਿਹਾ ਤੇ ਇੰਨਾ ਕੁ ਵਧੀਆ ਇਹ ਹੈ ਕਿ ਜਦੋਂ ਵੀ ਅਸੀਂ ਕਿਸੇ ਘਰੇ ਜਾਂਦੇ ਹਾਂ, ਮੰਗਣ ਜਾਂਦੇ ਹਾਂ, ਬਟ ਸਾਨੂੰ ਮੂਹਰੇ ਗੇਟਾਂ 'ਚ ਕੱਢ ਕੱਢ ਕੇ ਲੋਕਾਂ ਦੀਆਂ ਕਣਕਾਂ ਗੱਟੇ ਭਰ ਭਰ ਰੱਖੇ ਹੋਏ ਆ। ਕੋਈ ਕਈ ਪਰਿਵਾਰ ਤਾਂ ਸਾਨੂੰ 25-25 ਮਣ ਵੀ ਦੇ ਰਹੇ ਆ। ਅਸੀਂ ਇਹੀ ਚਾਹੁੰਦੇ ਹਾਂ ਬਸ ਵੀ ਉਹ ਪਰਿਵਾਰ ਸਦਮੇ ਦੇ ਵਿੱਚ ਉੱਠਣ, ਜੋ ਵੀ ਉਹਨਾਂ ਦਾ ਘਾਟਾ ਪਿਆ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਅਸੀਂ ਉਹਨਾਂ ਦਾ ਕੁਛ ਨਾ ਕੁਛ ਘਾਟਾ ਪੂਰਾ ਕਰਾਂਗੇ। ਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕੋਈ ਇਹਨਾਂ ਲੋਕਾਂ ਦੀ ਗੱਲਬਾਤ ਸੁਣੀ ਜਾਵੇ, ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਉਹ ਭਰਪਾਈ ਹੋਈ ਹੋਵੇ। ਤੇ ਆਸੇ ਬਾਈ ਸਾਰੇ ਪਿੰਡਾਂ ਨੂੰ, ਕਿਉਂਕਿ ਇਕੱਲੇ ਪਿੰਡ ਢਿੱਲਵਾਂ ਨਹੀਂ, ਆ ਪੰਜਾਬ ਦੇ ਵਿੱਚ ਮੇਰਾ ਇੱਕ 4-5 ਦਿਨ ਤੋਂ ਕਾਫੀ ਘਟਨਾ ਵਾਪਰੀਆਂ। ਅਸੀਂ ਸਾਰੇ ਪੰਜਾਬ ਦੇ ਵਿੱਚ ਸੁਨੇਹਾ ਦੇਣਾ ਚਾਹੁੰਦੇ ਹਾਂ ਬਈ ਕੋਈ ਆਪਾਂ ਨੂੰ ਜਵਾਬ ਨਹੀਂ ਦਿੰਦਾ ਜੇ ਪੰਚਾਇਤਾਂ, ਗ੍ਰਾਮ ਪੰਚਾਇਤ ਅੱਗੇ ਲਾ ਕੇ ਤੁਰ ਪਏ, ਕਿਉਂਕਿ ਆਪਾਂ ਚੁਣੇ ਹੋਏ ਨੁਮਾਇੰਦੇ ਹਾਂ, ਆਪਾਂ ਨੂੰ ਘਰ ਘਰ ਪਸੰਦ ਕਰਦਾ ਤੇ ਆਪਾਂ ਉਹਨਾਂ ਘਰਾਂ ਤੱਕ ਪਹੁੰਚ ਗਏ, ਆਪਣਾ ਹੱਕ ਆ, ਆਪਣਾ ਫਰਜ਼ ਆ, ਕਿਉਂਕਿ ਆਪਣੇ ਪਿੰਡ ਦੇ ਵਸਨੀਕਾਂ ਦਾ ਨੁਕਸਾਨ ਹੋਇਆ, ਆਪਾਂ ਇਹਨਾਂ ਦੀ ਭਰਪਾਈ ਕਰਾਈਏ। ਤੇ ਕੋਈ ਵੀ ਇਹੋ ਜਿਹਾ ਘਰ ਹੈ ਹੀ ਨਹੀਂ ਹੈਗਾ, ਕਿਸੇ ਪਿੰਡ ਨਹੀਂ ਹੁੰਦਾ ਕਿ ਕੋਈ ਆਪਾਂ ਨੂੰ ਨੁਕਸਾਨ ਨਾ ਦੇਵੇ। ਕੋਈ 10 ਕਿੱਲੋ, ਕੋਈ 50 ਕਿੱਲੋ, ਕੋਈ ਕੁਆਂਟਲ, ਕੋਈ 2 ਕੁਆਂਟਲ, ਕੋਈ 25-25 ਮਣ ਕਣਕਾਂ ਦੇ ਰਹੇ ਨੇ ਤੇ ਉਹਦੇ ਨਾਲ ਆਪਾਂ ਇਹਨਾਂ ਵਿਚਾਰਿਆਂ ਦਾ ਕੁਛ ਬਾਹਲਾ ਨਹੀਂ ਕਰ ਸਕਦੇ, ਆਪਾਂ ਨੂੰ ਪਤਾ ਨਹੀਂ ਹੁੰਦਾ, ਕੁਛ ਤਾਂ ਇਹਨਾਂ ਨੂੰ ਖਾਣ ਜੋਗੀ ਕਣਕ ਤਾਂ ਇਕੱਠੀ ਕਰਕੇ ਦਈਏ।
ਤੁਹਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੇ ਵੀ ਕਿਸਾਨ ਹੈਗੇ ਜਿਨ੍ਹਾਂ ਨੇ ਕੋਰਾ ਨਹੀਂ ਵੱਢਿਆ ਸੀਗਾ, ਉਹਨਾਂ ਦੀ ਕਣਕ ਜਮਾਂ ਹੀ
ਹਾਂਜੀ, ਕਿਉਂਕਿ ਇਹ ਸ਼ੁਰੂਆਤ ਹੋਣੀ ਸੀਗੀ, ਇਹ ਸ਼ੁਰੂਆਤ ਹੋਣੀ ਸੀ ਕਣਕਾਂ ਦੀ। ਇਹ ਪਹਿਲਾਂ 2 ਦਿਨ ਹੀ ਹੋਏ ਚੱਲਿਆਂ ਨੂੰ ਤੇ ਦੋਵਾਂ ਦਿਨਾਂ ਕਣਕ ਨਹੀਂ ਵੱਢੀ ਜਾਂਦੀ, ਕਈ ਸ਼ੁਰੂਆਤਾਂ 'ਚ ਹੀ ਇਹ ਨੁਕਸਾਨ ਹੋ ਗਿਆ। ਕਾਫੀ ਹਜ਼ਾਰਾਂ ਏਕੜ ਖੜੀ ਸੀਗੀ, ਕੁਛ ਲੋਕਾਂ ਨੂੰ ਬਚਾ ਲਈ ਹੈ, ਕੁਛ ਤਾਂ ਸੜ ਚੁੱਕੀ ਹੈ। ਤੇ ਅਸੀਂ ਬਸ ਇਹੀ ਹੈ ਵੀ ਨੁਕਸਾਨ ਜੋ ਹੁੰਦੇ ਆ ਇਹ ਬਸ ਇਕੱਠੇ ਨਾਲ ਮਿਲ ਕੇ ਭਾਈਚਾਰਕ ਸਾਂਝ ਨਾਲ ਭਰੇ ਜਾਣਾ।
ਜਿਨ੍ਹਾਂ ਕੋਲ ਕਣਕ ਨਹੀਂ ਉਹ ਨਗਦ ਪੈਸੇ ਵੀ ਦੇ ਰਹੇ ਆ।
ਹਾਂ, ਕੁਝ ਵਾਹੀ ਲੋਕ ਠੇਕੇ ਦੇ ਦਿੰਦੇ ਆ, ਵਾਹੀਆਂ ਆਪ ਨਹੀਂ ਕਰਦੇ, ਜਾਂ ਕੋਈ ਮੁਲਾਜ਼ਮ ਹੈ, ਉਹਨਾਂ ਕੋਲ ਜ਼ਮੀਨਾਂ ਹੈ ਨਹੀਂ। ਤੇ ਅਸੀਂ ਜੋ ਵੀ ਜਾਂਦੇ ਹਾਂ ਕਿਸੇ ਦੇ ਘਰੇ ਜਾਂਦੇ ਹਾਂ, ਕੋਈ 5000, ਕੋਈ 10,000, ਕੋਈ ਸਾਨੂੰ ਮਨਾ ਨਹੀਂ ਕਰਦਾ, ਕੋਈ ਸਾਨੂੰ ਇਹ ਨਹੀਂ ਕਹਿੰਦਾ ਕਿ ਬਈ ਤੁਸੀਂ ਕਿਉਂ ਕਰਦੇ ਹੋ।
ਕੋਈ ਘਰ ਮੋੜਦਾ ਨਹੀਂਗਾ ਬਈ ਯਾਰ।
ਸਾਨੂੰ ਵੱਧ ਤੋਂ ਵੱਧ ਹੌਸਲਾ ਮਿਲ ਰਿਹਾ ਤੇ ਅਸੀਂ ਇਹੀ ਚਾਹੁੰਦੇ ਹਾਂ ਬਸ ਵੀ ਪਰਮਾਤਮਾ ਸਾਡੇ ਦੇ ਹੱਥ ਬਣਾਈ ਰੱਖੇ ਤੇ ਅਸੀਂ ਇਹਨਾਂ ਲੋਕਾਂ ਦਾ।
ਹੋਰ ਵੀ ਕੋਈ ਪਾਸੇ ਵਾਲੇ ਪਿੰਡਾਂ ਦੇ ਕਹਿੰਦੇ ਆ ਤੁਹਾਡੀ ਮਦਦ ਕਰ ਦਾਂਗੇ ਅਸੀਂ।
ਹਾਂਜੀ, ਕਿਵੇਂ ਇੱਕ ਆ ਸਾਡੇ ਗੁਰੂ ਤੇਗ ਬਹਾਦਰ ਨਗਰ ਪੰਚਾਇਤ ਹੋਰ ਆ ਜੀ, ਚਲੋ ਹੈ ਪਿੰਡ ਦੇ ਨਾਲ ਹੀ ਇੱਕ ਹਵਾਨਾ ਚ ਆਏ ਸੀ, ਉਹ ਜਨ ਸਭਾ 'ਤੇ ਪਹੁੰਚੇ ਸੀ, ਉਹਨਾਂ ਨੇ 25 ਕੁਆਂਟਲ ਦਾ ਐਲਾਨ ਕੀਤਾ ਜੀ। ਥੋੜ੍ਹੀ ਛੋਟੀ ਪੰਚਾਇਤ ਹੈ ਵੀ 25 ਕੁਆਂਟਲ ਅਸੀਂ ਆਪਦੇ ਪਿੰਡ ਵੱਲੋਂ ਦੇ ਕੇ ਜਾਵਾਂਗੇ। ਤੇ ਕੱਲ੍ਹ ਅਸੀਂ ਰਾਮਸਰ ਵੀ ਗਏ ਆ, ਉੱਥੋਂ ਵੀ ਬਾਹਲੀ ਨਹੀਂ ਤਾਂ 25 ਕੁਆਂਟਲ ਦੇ ਨੇੜੇ ਸਾਨੂੰ ਕਣਕ ਤੇ 10-15 ਹਜ਼ਾਰ ਰੁਪਇਆ ਇਕੱਠਾ ਹੋਇਆ। ਅੱਜ ਕਿਵੇਂ ਸਿਵੀਆਂ ਪਿੰਡ ਤੋਂ ਫੋਨ ਆਈ ਜਾਂਦੇ ਆ, ਇੱਕ ਚਹਿਲਾ ਪਿੰਡ ਤੋਂ ਫੋਨ ਆਈ ਜਾਂਦੇ ਵੀ ਇਕੱਠੀ ਕਰੀ ਜਾਂਦੇ ਆ, ਟਰਾਲੀਆਂ ਭਰ ਭਰ ਕੇ ਪਿੰਡ 'ਚ ਆ ਰਹੀਆਂ ਜੀ।
ਚੇਅਰਮੈਨ ਸਾਹਿਬ ਤੁਹਾਡੇ ਪਿੰਡ ਦੇ ਆ ਤੇ ਸਰਕਾਰ ਨਾਲ ਕਿਸੇ ਤਰ੍ਹਾਂ ਦਾ ਕੋਈ ਰਾਬਤਾ ਹੋਇਆ, ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕੋਈ ਰਾਬਤਾ?
ਨਹੀਂ, ਹਾਂ ਜੀ, ਜ਼ਰੂਰ ਹੋਇਆ। ਉਹ ਅੱਗ ਲੱਗਣ ਤੋਂ ਉਹਦੇ ਚਲੋ ਮੌਕੇ 'ਤੇ ਸ਼ਾਮ ਹੋ ਗਈ ਸੀ, ਅਗਲੇ ਦਿਨ ਹੀ ਤਹਿਸੀਲਦਾਰ ਸਾਹਿਬ ਪਹੁੰਚੇ ਸੀਗੇ ਤੇ ਗਰਦੌਰੀਆਂ ਹੋਈ ਜਾਂਦੀਆਂ ਤੇ ਉਹਨਾਂ ਨੂੰ ਸਾਨੂੰ ਭਰੋਸਾ ਦਵਾਇਆ ਵੀ ਜੋ ਮੁਆਵਜ਼ਾ ਇਹਨਾਂ ਦਾ ਬਣਦਾ ਕਿੰਨਾ ਵੀ ਸਹੀ ਜਾਇਜ਼ ਲੋਕਾਂ ਦਾ ਅਸੀਂ ਭਰਪਾਈ ਕਰਾਵਾਂਗੇ ਸਰਕਾਰ ਤੋਂ। ਤੇ ਬਸ ਦੇਖਦੇ ਹਾਂ ਜੀ, ਬਾਕੀ ਜੋ ਲੱਗੇ ਹੋਏ ਆ। ਇਹ NRI ਵੀਰਾਂ ਨੂੰ ਬੇਨਤੀ ਕਰਦਾ ਕਿਉਂਕਿ ਜੋ ਵੀ ਆਪਣੇ ਕਿਸਾਨੀ ਧਰਨੇ ਚੱਲੇ ਸੀ ਦਿੱਲੀ ਦੇ ਵਿੱਚ, ਕਾਫੀ ਸਹਿਯੋਗ ਦਿੱਤਾ ਸੀ NRI ਵੀਰਾਂ ਨੇ, ਤੇ ਮੈਂ ਉਹਨਾਂ ਨੂੰ ਫਿਰ ਇੱਕ ਬੇਨਤੀ ਕਰਦਾ ਚਾਹੁੰਦਾ ਵੀ ਤੁਸੀਂ ਆਪਣੇ ਆਪਣੇ ਪਿੰਡ 'ਚ ਸਾਰੇ NRI ਵੀਰ ਕਿੰਨੀ ਹੋ ਸਕਦੀ ਹੈ ਮਦਦ ਕਰੋ ਜਾਂ ਇਹਨਾਂ ਵੀਰਾਂ ਦਾ ਆਪਾਂ ਕੁਝ ਭਰਪਾਈ ਹੋਰ ਕਰ ਸਕੀਏ। ਤੇ ਮੈਨੂੰ ਪਤਾ ਕਿ NRI ਵੀਰ ਵੀ ਸਾਡਾ ਸਾਥ ਦੇਣਗੇ ਜੀ।